ਆਮ ਆਦਮੀ ਪਾਰਟੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਿਰਮਲ ਸਿੰਘ ਕਲਿਆਣ ਤੇ ਤੁਸੀਂ ਦੇਖ ਰਹੇ ਹੋ ਜਗਤ ਸੇਵਕ। ਇਸ ਵੇਲੇ ਖੜੇ ਹਾਂ ਨਗਰ ਕੌਂਸਲ ਬਾਘਾਪੁਰਾਣਾ ਦੇ ਦਫ਼ਤਰ ਵਿਖੇ, ਜਿੱਥੇ ਅੱਜ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਅਗਵਾਈ ਦੇ ਵਿੱਚ ਜੋਸ਼ ਭਰਿਆ ਸਮਾਗਮ ਆਯੋਜਿਤ ਕਰਵਾਇਆ ਗਿਆ। ਇਹ ਸਮਾਗਮ ਸੀ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ। ਇੱਥੇ ਬਾਘਾਪੁਰਾਣਾ ਤੋਂ ਜਿੱਤੇ ਨਗਰ ਕੌਂਸਲ ਦੇ ਐਮਸੀ 15 ਦੇ 15 ਤੇ ਨਾਲ ਦੀ ਨਾਲ ਹਲਕਾ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਸ਼ਹਿਰੀ ਵਪਾਰੀ ਹਾਜ਼ਰ ਸਨ।
ਜਿਹੜੀ ਅੱਜ ਨਗਰ ਕੌਂਸਲ ਦੇ ਵਿੱਚ ਲਗਭਗ ਪਿਛਲੇ ਦਿਨੀਂ 15 ਦੇ 15 ਜਿਹੜੇ ਐਮਸੀ ਸੀ, ਉਹ ਆਮ ਆਦਮੀ ਪਾਰਟੀ ਦੇ ਬਣੇ ਸੀਗੇ। ਅਸੀਂ ਅੱਜ ਦੀ ਤਰੀਕ 15 ਤਰੀਕ, ਜਿਹਦੇ ਵਿੱਚ ਸਾਡੇ ਐਸਡੀਐਮ ਸਾਹਿਬ ਸਿੱਧੂ ਸਾਹਿਬ, ਸਾਡੇ ਤੂਰ ਸਾਹਿਬ ਈਓ ਸਾਹਿਬ ਤੇ ਸਾਡੇ ਭੀਮ ਸੈਨ ਜੀ ਤਹਿਸੀਲਦਾਰ ਸਾਹਿਬ, ਇਹ ਜਿਹੜੇ ਆਫੀਸਰ ਸੀਗੇ, ਜਿਹੜੇ ਅੱਜ ਦੀ ਜਿਹੜੀ ਚੋਣ ਹੋਈ ਆ, ਐਸਡੀਐਮ ਸਾਹਿਬ ਉਸ ਚੋਣ ਦੇ ਇੰਚਾਰਜ ਰਹੇ ਨੇ ਤੇ ਮਿਊਨਸੀਪਲ ਐਕਟ 24(1) ਦੇ ਅਧੀਨ ਜਿਹੜੀ ਇਹ ਚੋਣ ਹੋਈ ਆ, ਉਹਦੇ ਵਿੱਚ ਮੈਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਸਾਰੀ ਚੋਣ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਇਤਫਾਕ ਦੇ ਨਾਲ, ਸ਼ਾਂਤੀ ਦੇ ਨਾਲ ਤੇ ਸਰਬਸੰਮਤੀ ਦੇ ਨਾਲ ਹੋਈ ਆ। ਇਹਦੇ ਵਿੱਚੋਂ ਜਦੋਂ ਹੀ ਸਾਡੀ ਪ੍ਰੋਸੀਡਿੰਗ ਸਟਾਰਟ ਹੋਈ ਤਾਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਦੇ ਪ੍ਰਧਾਨ, ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਲੀਡਰ ਨੇ, ਦੋਸਤ ਵੀ ਨੇ, ਗੁਰਪ੍ਰੀਤ ਮਚੰਦਾ ਜੀ, ਉਹਨਾਂ ਨੇ ਉੱਠ ਕੇ ਪ੍ਰਧਾਨਗੀ ਦੇ ਵਾਸਤੇ ਸਾਡੇ ਮੇਰੇ ਸਤਿਕਾਰਯੋਗ ਆਂਟੀ ਸੋਨੀਆ ਰਾਣੀ, ਉਹਨਾਂ ਦਾ ਨਾਮ ਰੱਖਿਆ ਸਾਰੇ ਐਮਸੀਆਂ ਦੇ ਸਾਹਮਣੇ ਤੇ ਤਰੁਣ ਜੀ ਨੇ, ਤਰੁਣ ਗੋਇਲ ਜੀ ਨੇ ਉਹਨਾਂ ਦੇ ਨਾਂ ਤੇ ਤਸਦੀਕ ਕੀਤੀ ਤੇ ਸਾਡੇ ਸਾਰੇ ਦੇ ਸਾਰੇ 15 ਦੇ 15 ਜਿਹੜੇ ਐਮਸੀ ਨੇ, ਮੈਂਬਰਾਂ ਨੇ, ਉਹਨਾਂ ਨੇ ਹੱਥ ਖੜੇ ਕਰਕੇ ਉਸ ਨਾਮ ਤੇ ਸਹਿਮਤੀ ਦਿੱਤੀ ਆ। ਤੇ ਮੈਨੂੰ ਲੱਗਦਾ ਇਹ ਪਹਿਲੀ ਵਾਰ ਹੋਇਆ ਕਿ ਸਾਰੇ ਦੇ ਸਾਰੇ ਮੈਂਬਰ, ਮੇਰੀ ਵੀ ਵੋਟ ਸੀ, ਪਰ ਮੇਰੀ ਵੋਟ ਅਸੀਂ ਸਾਰੇ ਸਹਿਮਤ ਹੋ ਕੇ ਸਾਰਿਆਂ ਨੇ, 16 ਦੇ 16 ਮੈਂਬਰਾਂ ਨੇ, ਤਾਂ ਅਸੀਂ ਸਰਬਸੰਮਤੀ ਦੇ ਨਾਲ ਜਿਹੜੇ ਸ਼ਹਿਰ ਦੇ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹ ਅੱਜ ਤੋਂ ਸ਼ਹਿਰ ਦੇ ਪ੍ਰਧਾਨ ਸੋਨੀਆ ਰਾਣੀ ਜੀ ਨੇ, ਜਿਹੜੇ ਕਿ ਪਵਨ ਗੁਪਤਾ ਜੀ ਸਾਡੇ ਸਤਿਕਾਰਯੋਗ ਅੰਕਲ ਨੇ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਪਾਰਟੀ ਦੇ ਅਹੁਦੇਦਾਰ ਵੀ ਨੇ ਤੇ ਟ੍ਰੇਡ ਵਿੰਗ ਦੇ ਵਿੱਚ ਸਾਡੀ ਪਾਰਟੀ ਦੇ ਅਫੀਸ਼ੀਅਲ ਅਹੁਦੇਦਾਰ ਨੇ। ਉਹਨਾਂ ਕੋਲੋਂ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦਾ ਟ੍ਰੇਡ ਵਿੰਗ ਦਾ ਬਾਘੇ ਪੁਰਾਣੇ ਦਾ ਅਹੁਦਾ ਵੀ ਆ। ਤਾਂ ਅਸੀਂ ਉਹਨਾਂ ਨੂੰ ਚੁਣਿਆ ਪ੍ਰਧਾਨਗੀ ਦੇ ਵਾਸਤੇ ਤੇ ਮੈਂ ਪ੍ਰਧਾਨ ਜੀ ਨੂੰ ਵਧਾਈ ਵੀ ਦਿੰਦਾ। ਉਸ ਤੋਂ ਬਾਅਦ ਜਦੋਂ ਸੈਕੰਡ ਵਾਈਸ ਪ੍ਰਧਾਨ ਨਗਰ ਕੌਂਸਲ ਬਾਘਾ ਪੁਰਾਣਾ ਦੀ ਚੋਣ ਵਾਸਤੇ ਮਨਦੀਪ ਕੱਕੜ ਜੀ, ਜਿਹੜੇ ਵਾਰਡ ਨੰਬਰ 6 ਤੋਂ ਸਾਡੇ ਐਮਸੀ ਸੀ, ਉਹਨਾਂ ਨੇ ਰਣਜੀਤ ਸਿੰਘ ਬਰਾੜ, ਜਿਨ੍ਹਾਂ ਨੇ ਜਿਹੜਾ ਪੂਰਾ ਇਲੈਕਸ਼ਨ ਦਾ ਪ੍ਰੋਸੈਸ ਚੱਲਿਆ ਤੇ ਪਿਛਲੇ ਜਦੋਂ ਤੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਆ, ਜਦੋਂ ਤੋਂ ਆਮ ਆਦਮੀ ਪਾਰਟੀ ਸਟਾਰਟ ਹੋਈ ਆ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਦੇ ਨਾਲ ਨੇ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ, ਸ਼ਹਿਰ ਦੇ ਕੰਮਾਂ ਵਾਸਤੇ ਤਤਪਰ ਰਹਿੰਦੇ ਨੇ। ਤਾਂ ਮਨਦੀਪ ਕੱਕੜ ਜੀ ਨੇ ਰਣਜੀਤ ਸਿੰਘ ਬਰਾੜ ਦਾ ਨਾਮ, ਰਣਜੀਤ ਸਿੰਘ ਬਰਾੜ ਜਿਹੜੇ 2 ਨੰਬਰ ਵਾਰਡ ਤੋਂ ਐਮਸੀ ਨੇ, ਤਾਂ ਮਨਦੀਪ ਜੀ ਨੇ ਉਹਨਾਂ ਦਾ ਨਾਂ ਸਾਹਮਣੇ ਲੈ ਕੇ ਆਂਦਾ ਤੇ ਸਾਡੇ 15 ਨੰਬਰ ਵਾਰਡ ਤੋਂ ਸਾਡੇ ਐਮਸੀ ਪਿਰਥੀ ਜੀ, ਪਿਰਥੀ ਸਿੰਘ ਜੀ, ਉਹਨਾਂ ਨੇ ਉਹਨਾਂ ਦੇ ਨਾਮ ਤੇ ਤਸਦੀਕ ਕਰਕੇ ਫਿਰ ਸਾਡੇ ਸਾਰੇ ਹਾਊਸ ਦੇ ਸਾਰੇ ਦੇ ਸਾਰੇ ਮੈਂਬਰਾਂ ਨੇ ਆਪਣੇ ਹੱਥ ਖੜੇ ਕਰਕੇ, ਜਿਹੜਾ ਕਿ ਆਪਣੇ ਪਾਰਟ ਆਫ ਸਿਸਟਮ ਆ, ਜਿਹੜਾ ਕਿ ਕਾਨੂੰਨ ਕਹਿੰਦਾ ਵੀ ਤੁਸੀਂ ਹੱਥ ਖੜੇ ਕਰਕੇ VOTING ਕਰਨੀ ਆ, ਤਾਂ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਦੇ ਨਾਲ VOTING ਕਰਕੇ ਵਾਈਸ ਪ੍ਰਧਾਨ ਦੇ ਤੌਰ ਤੇ ਰਣਜੀਤ ਸਿੰਘ ਬਰਾੜ ਦਾ ਨਾਮ ਲੈ ਕੇ ਆਂਦਾ। ਇਹ ਜਿਹੜੀਆਂ ਦੋ ਸਾਡੀਆਂ ਅਹੁਦੇਦਾਰੀਆਂ ਹੋਈਆਂ ਨੇ, ਕਿਉਂਕਿ ਬਹੁਤ ਜ਼ਰੂਰੀ ਹੁੰਦੀਆਂ, ਇਹਨਾਂ ਵਾਸਤੇ ਮੈਂ ਦੋ ਚੀਜ਼ਾਂ ਤੁਹਾਨੂੰ ਕਹਿਣੀਆਂ ਚਾਹੁੰਦਾ। ਇੱਕ ਤਾਂ ਇਹ ਕਿ ਇਸ ਪੂਰੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਸਾਨੂੰ ਸਭ ਤੋਂ ਵੱਧ ਵੱਧ ਸਹਿਯੋਗ ਮਿਲਿਆ ਮੇਰੇ ਵੱਡੇ ਭਰਾ ਧਰਮਿੰਦਰ ਰਖੜਾ ਜੀ, ਸਾਡੇ ਬਲਾਕ ਇੰਚਾਰਜ ਗਗਨਦੀਪ ਚੱਡਾ ਤੇ ਗੌਰਵ ਖੁਰਾਣਾ, ਜਿਹੜੇ ਸਾਡੇ ਬਲਾਕ ਦੇ ਇੰਚਾਰਜ ਨੇ। ਤੇ ਧਰਮਿੰਦਰ ਰਖੜਾ ਜੀ ਨੇ ਇਹ ਸਾਰੀ ਪ੍ਰੋਸੈਸ ਦੇ ਵਿੱਚ ਮੋਹਰੀ ਹੋ ਕੇ ਇੱਕ ਜ਼ਿੰਮੇਵਾਰੀ ਦੇ ਨਾਲ ਆਪਣੀ ਭੂਮਿਕਾ ਨਿਭਾਈ ਆ। ਤੇ ਉਸ ਤੋਂ ਬਾਅਦ ਸਾਡੇ ਸ਼ਹਿਰੀ ਪ੍ਰਧਾਨ ਮਨਚੰਦਾ ਜੀ, ਬਾਕੀ ਸਾਰੀ ਜਿੰਨੀ ਵੀ ਸਾਡੀ ਟੀਮ ਆ, ਸਾਰੀ ਟੀਮ ਨੇ ਬਹੁਤ ਵਧੀਆ ਤਾਲਮੇਲ ਦੇ ਨਾਲ ਇਹ ਜਿਹੜੀਆਂ ਅਹੁਦੇਦਾਰੀਆਂ ਇਹ ਹੋਈਆਂ ਨੇ। ਤੇ ਕਾਰਨ ਪੁੱਛਦੇ ਨੇ ਆਮ ਤੌਰ ਤੇ, ਤੁਹਾਡਾ ਵੀ ਸਵਾਲ ਹੋਊਗਾ ਵੀ ਕੀ ਕਾਰਨ ਨੇ, ਵੀ ਜੇ ਰਣਜੀਤ ਸਿੰਘ ਬਰਾੜ ਦੀ ਚੋਣ ਹੋਈ ਤਾਂ ਉਹਦੇ ਪਿੱਛੇ ਤੁਸੀਂ ਕੀ ਕੀ ਚੀਜ਼ਾਂ ਸਾਹਮਣੇ ਸੀਗੀਆਂ, ਜਾਂ ਸਾਡੇ ਆਂਟੀ ਜੀ ਸੋਨੀਆ ਰਾਣੀ ਜੀ ਦੀ ਚੋਣ ਹੋਈ, ਇਹਦੇ ਪਿੱਛੇ ਕੀ ਕੀ ਚੀਜ਼ਾਂ ਸੀਗੀਆਂ। ਮੈਂ ਤੁਹਾਨੂੰ ਦੋ ਚੀਜ਼ਾਂ ਕਲੀਅਰ ਕਰਨੀਆਂ ਚਾਹੁੰਦਾ। ਇੱਕ ਤਾਂ ਸਾਡੇ ਸਾਰੇ ਦੇ ਸਾਰੇ 15 ਦੇ 15 ਐਮਸੀ ਬੜੇ ਕਾਬਲ ਸੀ। ਹਰ ਇੱਕ ਐਮਸੀ ਪ੍ਰਧਾਨ ਬਣਨ ਦੀ ਵੀ ਸ਼ਮਤਾ ਰੱਖਦਾ, ਹਰ ਇੱਕ ਐਮਸੀ ਵਾਈਸ ਪ੍ਰਧਾਨ ਬਣਨ ਦੀ ਵੀ ਸ਼ਮਤਾ ਰੱਖਦਾ ਏ, ਕਿਉਂਕਿ ਸਾਰੇ ਬੇਦਾਗ ਨੇ, ਸਾਰੇ ਬਹੁਤ ਚੰਗੇ ਨੇ, ਮਿਹਨਤੀ ਨੇ। ਤੇ ਆਮ ਤੌਰ ਤੇ ਬਾਘੇ ਪੁਰਾਣੇ ਹਲਕੇ ਦੇ ਵਿੱਚ ਸਰਕਾਰ ਕੋਲ ਜਿਹੜੀ ਸਭ ਤੋਂ ਵੱਡੀ ਪੋਸਟ ਐਮਐਲਏ, ਉਸ ਤੋਂ ਬਾਅਦ ਨਗਰ ਕੌਂਸਲ ਦੇ ਪ੍ਰਧਾਨ, ਉਸ ਤੋਂ ਬਾਅਦ ਮਾਰਕੀਟ ਕਮੇਟੀ ਦਾ ਚੇਅਰਮੈਨ, ਉਸ ਤੋਂ ਬਾਅਦ ਬਲਾਕ ਸੰਮਤੀ ਦੇ ਚੇਅਰਮੈਨ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਜਿਹੜੀਆਂ ਇਹ ਪੰਜ ਪੋਸਟਾਂ ਅਫੀਸ਼ੀਅਲ ਪੋਸਟਾਂ ਹੁੰਦੀਆਂ ਨੇ, ਜਿਹੜੇ ਕਿ ਲੋਕਾਂ ਦੇ ਪੰਜ ਨੁਮਾਇੰਦੇ ਹੁੰਦੇ ਨੇ। ਉਹਦੇ ਵਿੱਚ ਬਾਘੇ ਪੁਰਾਣੇ ਐਮਐਲਏ ਦੀ ਚੋਣ ਪਹਿਲਾਂ ਹੋ ਗਈ ਆ, ਤੁਸੀਂ ਸਾਰੇ ਜਾਣਦੇ ਹੋ, ਤੇ ਹੁਣ ਸਾਡੇ ਕੋਲ ਨਗਰ ਕੌਂਸਲ ਸੀ ਤੇ ਅਸੀਂ ਸਾਰਿਆਂ ਨੇ ਇਹੀ ਸੋਚਿਆ ਵੀ ਆਪਾਂ ਬਲਾਕ ਸੰਮਤੀ ਦੇ ਚੇਅਰਮੈਨ ਵੀ, ਕਿਉਂਕਿ ਬਲਾਕ ਸੰਮਤੀ ਪਿੰਡਾਂ ਦੀਆਂ ਪਿੰਡਾਂ ਚੋਂ ਲੱਗਦੇ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਪਿੰਡਾਂ ਦੀਆਂ ਪਿੰਡਾਂ ਚੋਂ ਲੱਗਦੇ ਨੇ, ਮਾਰਕੀਟ ਕਮੇਟੀ ਆ ਜਿਹੜੀ ਉਹ ਕਿਸਾਨਾਂ ਦੀ ਕਮੇਟੀ ਆ, ਜਿਹੜਾ ਉਹਦਾ ਚੇਅਰਮੈਨ ਲੱਗਦਾ ਉਹ ਵੀ ਪਿੰਡਾਂ ਚੋਂ ਲੱਗਦਾ। ਤਾਂ ਸਾਡੇ ਕੋਲ ਇੱਕੋ ਇੱਕ ਪੋਸਟ ਰਹਿ ਜਾਂਦੀ ਆ ਨਗਰ ਕੌਂਸਲ ਪ੍ਰਧਾਨਗੀ ਦੀ, ਸ਼ਹਿਰ ਦੀ ਪ੍ਰਧਾਨਗੀ ਦੀ। ਤਾਂ ਅਸੀਂ ਸਾਰਿਆਂ ਨੇ ਇਹ ਵਿਚਾਰ ਬਣਾਇਆ ਵੀ ਜਿਹੜੀ ਇਹ ਸ਼ਹਿਰ ਦੀ ਪ੍ਰਧਾਨਗੀ ਦੀ ਚੋਣ ਆ, ਉਹਦੇ ਵਾਸਤੇ ਜਿਸ ਵੀ ਆਪਾਂ ਮੈਂਬਰ ਸਾਹਿਬ ਦਾ ਪ੍ਰਧਾਨਗੀ ਲਈ ਨਾਮ ਲੈ ਕੇ ਆਉਣਾ, ਉਹ ਸ਼ਹਿਰ ਦਾ ਹੋਣਾ ਚਾਹੀਦਾ ਤੇ ਹਿੰਦੂ ਜੈਂਟਲਮੈਨ ਹੋਵੇ, ਤਾਂ ਕਿ ਸਾਰੇ ਲੋਕਾਂ ਨੂੰ ਆਪਾਂ ਬਰਾਬਰ ਰੱਖ ਸਕੀਏ। ਕਿਉਂਕਿ ਜਿਹੜੀ ਨਗਰ ਕੌਂਸਲ ਆ, ਇਹਦਾ ਜਿਹੜਾ ਸਾਰਾ ਕੰਮ ਆ ਉਹ ਟੈਕਸ ਤੇ ਚੱਲਦਾ, ਨਗਰ ਕੌਂਸਲ ਦੀ ਆਮਦਨ ਤੇ ਚੱਲਦਾ। ਸ਼ਹਿਰੀ ਲਗਭਗ 20 ਤੋਂ 26 ਤਰ੍ਹਾਂ ਦੇ ਟੈਕਸ ਦਿੰਦੇ ਨੇ, ਉਹੀ ਨਗਰ ਕੌਂਸਲ ਦੀ ਆਮਦਨ ਹੁੰਦੀ ਆ, ਉਸ ਤੋਂ ਬਾਅਦ ਸਰਕਾਰ ਦੇ ਫੰਡ ਆਉਂਦੇ ਨੇ। ਫਿਰ ਅਸੀਂ ਚਾਹੁੰਦੇ ਸੀ ਵੀ ਜਿਹੜੇ ਲੋਕ ਟੈਕਸ ਪੇਅਰ ਨੇ, ਜਿਹੜੇ ਲੋਕ ਵਪਾਰੀ ਨੇ, ਜਿਹੜੇ ਲੋਕ ਬਿਜ਼ਨਸਮੈਨ ਨੇ, ਵੀ ਜਦੋਂ ਟੈਕਸ ਉਹ ਦਿੰਦੇ ਨੇ, ਨਗਰ ਕੌਂਸਲ ਦਾ ਟੈਕਸ ਉਹ ਪੇ ਕਰਦੇ ਨੇ, ਤਾਂ ਫਿਰ ਆਪਾਂ ਕਿਉਂ ਨਾ ਉਹਨਾਂ ਦੇ ਵਿੱਚੋਂ ਆਪਾਂ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ ਜਾਵੇ। ਤਾਂ ਉਸੇ ਕਰਕੇ ਸਾਡੇ ਕੋਲ ਚਾਰ ਆਪਸ਼ਨਾਂ ਸੀਗੀਆਂ। ਗੁਰਪ੍ਰੀਤ ਮਨਚੰਦਾ ਜੀ ਸੀਗੇ, ਤਰੁਣ ਸੀਗੇ ਤੇ ਸੋਨੀਆ ਰਾਣੀ ਜੀ ਸੀਗੇ। ਗੁਰਪ੍ਰੀਤ ਮਨਚੰਦਾ ਸਾਡਾ ਆਲਰੇਡੀ ਪਹਿਲਾਂ ਹੀ ਸ਼ਹਿਰੀ ਪ੍ਰਧਾਨ ਨੇ ਤੇ ਇੱਕ 11 ਨੰਬਰ ਵਾਰਡ ਤੋਂ ਸ਼ੈਲਜਾ ਜੀ ਨੇ ਸਾਡੇ, ਉਹ ਵੀ ਸੀਗੇ। ਮੇਰੇ ਕੋਲ ਚਾਰ ਆਪਸ਼ਨਾਂ ਸੀਗੀਆਂ, ਤਾਂ ਉਹਦੇ ਚੋਂ ਗੁਰਪ੍ਰੀਤ ਮਨਚੰਦਾ ਜੀ ਪਹਿਲਾਂ ਹੀ ਸਾਡੇ ਸ਼ਹਿਰ ਦੇ ਪ੍ਰਧਾਨ ਨੇ। ਤਾਂ ਉਸ ਤੋਂ ਬਾਅਦ ਤਰੁਣ ਜੀ, ਜਦੋਂ ਇਹਨਾਂ ਨਾਲ ਗੱਲ ਹੋਈ, ਕਿਉਂਕਿ ਸਾਡੇ ਨਾਲ ਜ਼ਿਆਦਾ ਪਿਛਲੇ ਥੋੜ੍ਹੇ ਸਮੇਂ ਤੋਂ ਜੁੜੇ ਨੇ, ਤੇ 11 ਨੰਬਰ ਵਾਰਡ ਦੇ ਵਿੱਚੋਂ ਵੀ ਸ਼ੈਲਜਾ ਗੋਇਲ ਨੇ, ਉਹ ਵੀ, ਉਹਨਾਂ ਦਾ ਵੀ ਅਸੀਂ ਨਾਂ ਰეკਮੈਂਡ ਕੀਤਾ ਸੀ। ਪਰ ਇਹ ਚਾਰਾਂ ਦੇ ਵਿੱਚੋਂ ਸਾਨੂੰ ਜਿਹੜੀ ਸਹਿਮਤੀ, ਸਭ ਤੋਂ ਵੱਧ ਸਹਿਮਤੀ ਜਿਨ੍ਹਾਂ ਤੇ ਹੋਈ ਤਾਂ ਉਹ ਸੋਨੀਆ ਰਾਣੀ ਜੀ ਤੇ ਹੋਈ, ਕਿਉਂਕਿ ਇਹਨਾਂ ਦੇ ਅੰਕਲ ਪਤੀ ਜੀ ਪਵਨ ਗੁਪਤਾ ਜੀ, ਉਹ ਸਾਡੇ ਪਾਰਟੀ ਦੇ ਪੁਰਾਣੇ ਸੀਨੀਅਰ ਤੇ ਬਹੁਤ ਸਮੇਂ ਤੋਂ ਸਾਡੇ ਨਾਲ ਨੇ। ਤਾਂ ਪ੍ਰਧਾਨਗੀ ਦੀ ਚੋਣ ਦੇ ਪਿੱਛੇ ਇਹ ਸਾਡਾ ਇੱਕ ਮਕਸਦ ਰਿਹਾ। ਜਿਹੜੀ ਵਾਈਸ ਪ੍ਰਧਾਨਗੀ ਦੀ ਚੋਣ ਸੀ, ਉਹਦੇ ਵਿੱਚ ਸਾਡੇ ਕੋਲ ਬਹੁਤ ਨਾਂ ਸੀਗੇ, ਪਰ ਉਹਦੇ ਵਿੱਚੋਂ ਜਿਹੜੇ ਭਰਾ ਨੇ ਸਾਡੇ ਨੇ ਰਣਜੀਤ ਨੇ, ਜਿਨ੍ਹਾਂ ਨੇ ਚਾਹੇ ਮੈਨੂੰ ਐਮਐਲਏ ਬਣਾਉਣ ਵਾਸਤੇ ਜਾਂ ਨਗਰ ਕੌਂਸਲ ਦੇ ਵਿੱਚ ਸਭ ਤੋਂ ਮੋਹਰੀ ਰੋਲ ਨਿਭਾਇਆ ਪਿਛਲੇ ਸਾਰੇ ਇਲੈਕਸ਼ਨਾਂ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਵੀ, ਤਾਂ ਰਣਜੀਤ ਸਿੰਘ ਬਰਾੜ, ਕਿਉਂਕਿ ਸਾਰੇ ਦੇ ਸਾਰੇ ਸਾਡੇ ਮੈਂਬਰ ਵਾਈਸ ਪ੍ਰਧਾਨ ਵਾਸਤੇ ਰਣਜੀਤ ਸਿੰਘ ਬਰਾੜ ਨਾਲ ਸਹਿਮਤ ਸੀਗੇ, ਤਾਂ ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਸਾਡੀਆਂ ਦੋ ਚੋਣਾਂ ਹੋਈਆਂ ਨੇ। ਤਾਂ ਇਹਨਾਂ ਦੋਵਾਂ ਚੋਣਾਂ ਪਿੱਛੇ ਇਹ ਹੱਥ ਆ। ਤਾਂ ਬਸ ਇਹੀ ਮੇਰੀਆਂ ਤੁਹਾਨੂੰ ਮੈਂ ਆਪਣੇ ਵੱਲੋਂ ਜਿਹੜੀਆਂ ਗੱਲਾਂ ਕਰਨੀਆਂ ਸੀ ਉਹ ਕੀਤੀਆਂ ਨੇ। ਬਾਕੀ ਮੈਨੂੰ ਇਕੱਲੀ ਉਮੀਦ ਨਹੀਂ, ਸਾਨੂੰ ਵਿਸ਼ਵਾਸ ਵੀ ਆ ਕਿ ਜਿਹੜੀ ਇਹ ਸਾਡੀ 15 ਮੈਂਬਰਾਂ ਦੀ ਟੀਮ ਹੋਊਗੀ, ਜਿਹ 'ਚ ਵਾਈਸ ਪ੍ਰਧਾਨ ਜੀ ਸੋਨੀਆ ਰਾਣੀ ਜੀ, ਵਾਈਸ ਪ੍ਰਧਾਨ ਰਣਜੀਤ ਬਰਾੜ, ਪ੍ਰਧਾਨ ਜੀ ਸੋਨੀਆ ਰਾਣੀ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਸਾਡੀ ਟੀਮ ਕੰਮ ਕਰੂਗੀ ਸ਼ਹਿਰ ਵਾਸਤੇ, ਉਹ ਇਹੋ ਜਿਹਾ ਕੰਮ ਕਰਾਂਗੇ ਜਿਹੜਾ ਪਹਿਲਾਂ ਕਦੇ ਕਿਸੇ ਨੇ ਨਹੀਂ ਕੀਤਾ ਹੋਣਾ। ਤਾਂ ਸਾਨੂੰ ਸਾਰੀ ਟੀਮ ਨੂੰ ਪੂਰਾ ਯਕੀਨ ਆ ਤੇ ਮੈਂ ਅਖੀਰ ਦੇ ਵਿੱਚ ਦੁਬਾਰਾ ਫਿਰ ਐਸਡੀਐਮ ਸਾਹਿਬ ਦਾ, ਨਾਇਬ ਤਹਿਸੀਲਦਾਰ ਸਾਹਿਬ ਦਾ, ਈਓ ਸਾਹਿਬ ਦਾ ਤੇ ਸਾਡਾ ਜਿੰਨਾ ਵੀ ਆਫੀਸਰ ਦੇ ਆਫਿਸ ਦੇ ਇਸ ਦੇ EMPLOYEES ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਦੁਬਾਰਾ ਫਿਰ ਧੰਨਵਾਦ। ਹੁਣ ਤੁਹਾਡਾ ਕੋਈ ਵੀ ਸਵਾਲ ਆ ਤੇ ਪੁੱਛ ਸਕਦੇ।
ਸਰ, ਵਿਰੋਧੀਆਂ ਵੱਲੋਂ ਇਹ ਸਟਾਰਟਿੰਗ ਤੋਂ ਇਲਜ਼ਾਮ ਲੱਗਦਾ ਆ ਰਿਹਾ ਕਿ ਮੋਟੀ ਰਕਮ ਲੈ ਕੇ ਜਿਹੜਾ ਹੈਗਾ ਪ੍ਰਧਾਨਗੀ ਦਿੱਤੀ ਗਈ ਹੈ। ਤੁਸੀਂ ਵਿਰੋਧੀਆਂ ਨੂੰ ਕਿਸ ਤਰ੍ਹਾਂ ਚੁੱਪ ਕਰਵਾਓਗੇ?
ਵੀਰ ਜੀ, ਮੇਰੀ ਜ਼ਿੰਮੇਵਾਰੀ ਮੇਰੇ ਸ਼ਹਿਰ ਦੀ ਆ, ਮੇਰੀ ਜ਼ਿੰਮੇਵਾਰੀ ਮੇਰੇ ਵਰਕਰਾਂ ਸਪੋਰਟਰਾਂ ਦੀ ਆ, ਮੇਰੀ ਜ਼ਿੰਮੇਵਾਰੀ ਮੇਰੇ 15 ਐਮਸੀਆਂ ਦੀ ਆ। ਹੁਣ ਵਿਰੋਧੀ ਕੀ ਕਹਿੰਦੇ ਨੇ, ਮੈਂ ਵਿਰੋਧੀਆਂ ਦੀ ਫੇਸਬੁੱਕ ਦੇਖ ਕੇ ਤਾਂ ਆਪਦੇ ਫੈਸਲੇ ਨਹੀਂ ਲੈਂਦਾ ਗਾ, ਨਾ ਹੀ ਮੈਂ ਕਿਸੇ ਚੀਜ਼ ਦੀ ਪਰਵਾਹ ਕਰਦਾ। ਲੀਡਰ ਉਹ ਹੁੰਦਾ ਵੀ ਜਿਹੜਾ ਫੈਸਲਾ ਲਵੇ ਜਿਹੜਾ ਸ਼ਹਿਰ ਵਾਸੀਆਂ ਦੇ ਹੱਕ 'ਚ ਹੋਵੇ, ਤੇ ਅਸੀਂ ਉਹ ਫੈਸਲਾ ਕੀਤਾ ਜਿਹੜਾ ਸ਼ਹਿਰ ਵਾਸੀਆਂ ਦੇ ਹੱਕ 'ਚ ਆ। ਵਿਰੋਧੀ ਕੋਈ ਕੀ ਕਹਿੰਦੇ ਨੇ, ਕੋਈ ਮੈਂ ਹੁਣ ਅਸੀਂ ਨਗਰ ਕੌਂਸਲ ਦਾ ਪ੍ਰਧਾਨ ਬਣਾਉਣਾ, ਅਸੀਂ ਨਗਰ ਕੌਂਸਲ ਦਾ ਵਾਈਸ ਪ੍ਰਧਾਨ ਬਣਾਉਣਾ, ਆਪਣੇ ਅਸੀਂ 15 ਐਮਸੀ ਨੇ, ਅਸੀਂ 15 ਐਮਸੀ ਉਹਨਾਂ ਦੇ ਘਰੇ ਪੁੱਛਣ ਜਾਵਾਂਗੇ ਭਾਈ ਤੁਸੀਂ ਦੱਸੋ ਅਸੀਂ ਕਿਹਨੂੰ ਪ੍ਰਧਾਨ ਬਣਾਈਏ? ਅਸੀਂ ਉਹਨਾਂ ਦੇ ਘਰੇ ਪੁੱਛਣ ਜਾਵਾਂਗੇ ਵੀ ਤੁਸੀਂ ਦੱਸੋ ਭਾਈ ਅਸੀਂ ਕਿਹਨੂੰ ਵਾਈਸ ਪ੍ਰਧਾਨ ਬਣਾਈਏ? ਤਾਂ ਸਾਡੀ 15 ਜਾਣੇ ਐਮਸੀਆਂ ਦੀ ਟੀਮ ਜਿਹੜੀ ਸਹਿਮਤੀ ਕਰੂਗੀ ਅਸੀਂ ਉਹ ਕਰਨਾ ਤੇ ਅਸੀਂ ਫੈਸਲਾ ਉਹ ਲੈਣਾ ਜਿਹੜਾ ਅੰਮ੍ਰਿਤਪਾਲ ਵਾਸਤੇ ਚੰਗਾ ਜੇ ਮਾੜਾ ਨਹੀਂ ਪਤਾ, ਕਿਹਦੇ ਵਾਸਤੇ ਚੰਗਾ ਜਾਂ ਮਾੜਾ ਨਹੀਂ ਪਤਾ, ਜਿਹਨੇ ਬਣਨਾ ਉਹਦੇ ਵਾਸਤੇ ਚੰਗਾ ਜਾਂ ਮਾੜਾ ਨਹੀਂ ਪਤਾ। ਅਸੀਂ ਫੈਸਲਾ ਉਹ ਲੈਣਾ ਸ਼ਹਿਰ ਵਾਸਤੇ ਕੀ ਚੰਗਾ ਕੀ ਮਾੜਾ। ਸਾਨੂੰ ਲੱਗਿਆ ਸ਼ਹਿਰ ਵਾਸਤੇ ਇਹ ਸਾਡਾ ਜਿਹੜਾ ਫੈਸਲਾ ਇਹ ਬਹੁਤ ਵਧੀਆ ਤੇ ਬਹੁਤ ਵਧੀਆ ਨਿਕਲ ਕੇ ਆਊਗਾ। ਵਿਰੋਧੀਆਂ ਦੀ ਮੈਂ ਜ਼ਿਆਦਾ ਪਰਵਾਹ ਨਹੀਂ ਕਰਦਾ।
ਸਰ, ਹੁਣ ਪ੍ਰਧਾਨ ਬਣ ਚੁੱਕੇ ਆ ਔਰ ਸ਼ਹਿਰ ਲਈ ਸਭ ਤੋਂ ਪਹਿਲ ਦੇ ਆਧਾਰ ਤੇ ਕਿਹੜੇ ਵੱਡੇ ਕੰਮ ਹੈਗੇ ਜਿਹੜੇ ਤੁਸੀਂ ਸਟਾਰਟ ਕਰੋਗੇ?
ਸਾਡੇ ਵਾਸਤੇ ਸਾਰੇ ਕੰਮ ਇੰਪੋਰਟੈਂਟ ਨੇ, ਚਾਹੇ ਉਹ ਸ਼ਹਿਰ ਦੀ ਸਫਾਈ ਦਾ ਮਸਲਾ ਹੋਵੇ, ਚਾਹੇ ਡਿਵੈਲਪਮੈਂਟ ਦਾ ਮਸਲਾ ਹੋਵੇ, ਚਾਹੇ ਖੇਡ ਗਰਾਊਂਡ ਬਣਾਉਣ ਦਾ ਮਸਲਾ ਹੋਵੇ, ਚਾਹੇ ਪਾਰਕ ਬਣਾਉਣ ਦਾ ਮਸਲਾ ਹੋਵੇ, ਚਾਹੇ ਪਾਰਕਿੰਗ ਦਾ ਮਸਲਾ ਹੋਵੇ, ਚਾਹੇ ਨਗਰ ਕੌਂਸਲ ਦੀ ਸਭ ਤੋਂ ਇੰਪੋਰਟੈਂਟ ਆਮਦਨ ਵਧਾਉਣ ਦਾ ਮਸਲਾ ਹੋਵੇ। ਕਿਉਂਕਿ ਜਦੋਂ ਤੋਂ ਐਸਡੀਐਮ ਸਾਹਿਬ ਪ੍ਰਬੰਧਕ ਸੀਗੇ, ਜਦੋਂ ਤੋਂ ਮੈਂ ਪਿਛਲੇ 1.5-2 ਸਾਲਾਂ ਤੋਂ ਨਗਰ ਕੌਂਸਲ ਅਸੀਂ ਸਾਂਭ ਰਹੇ ਹਾਂ, ਤਾਂ ਅਸੀਂ ਨਗਰ ਕੌਂਸਲ ਦੀ ਆਮਦਨ ਬਿਨਾਂ ਕੋਈ ਟੈਕਸ 'ਚ ਵਾਧਾ ਕੀਤੇ, ਬਿਨਾਂ ਕਿਸੇ ਬੰਦੇ ਨੂੰ ਤੰਗ ਕੀਤੇ, ਅਸੀਂ ਲਗਭਗ 30 ਤੋਂ 40% ਨਗਰ ਕੌਂਸਲ ਦੀ ਆਮਦਨ ਵਧਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਉਹਦੇ ਕਰਕੇ ਹੀ ਆਪਣੇ ਸ਼ਹਿਰ ਦੇ ਵਿੱਚ ਅਸੀਂ ਕਰੋੜਾਂ ਰੁਪਏ ਦਾ ਵਿਕਾਸ ਕੀਤਾ, ਡਿਵੈਲਪਮੈਂਟ ਕੀਤੀ ਆ। ਹੁਣ ਜਿਹੜਾ ਸਾਡਾ ਫਸਟ ਟੀਮ ਦਾ ਜਿਹੜਾ ਇਹਦਾ ਕੰਮ ਆ ਉਹ ਇਹ ਆ ਵੀ ਸਭ ਤੋਂ ਪਹਿਲਾਂ ਤਾਂ ਨਗਰ ਕੌਂਸਲ ਦੀ ਆਮਦਨ ਵਧਾਈ ਜਾਵੇ। ਜਦੋਂ ਹੀ ਆਮਦਨ ਵਧੂਗੀ ਫਿਰ ਅਸੀਂ ਸ਼ਹਿਰ ਵਾਸੀਆਂ ਦੇ ਕੰਮ ਕਰਾਂਗੇ। ਸੈਕੰਡ, ਨਗਰ ਕੌਂਸਲ ਦੇ ਨਾਲ ਸੰਬੰਧਿਤ ਚਾਹੇ ਉਹ ਗਰੀਬ ਪਰਿਵਾਰ ਜਿਨ੍ਹਾਂ ਦੇ ਕੱਚੇ ਘਰ ਨੇ, ਪੱਕੇ ਮਕਾਨ ਬਣਾਉਣੇ ਹੋਣ, ਚਾਹੇ ਨਗਰ ਕੌਂਸਲ ਦੇ ਵਿੱਚ ਜੋ ਵੀ ਸਕੀਮ, ਚਾਹੇ ਐਨਓਸੀ ਵਾਲਾ ਨਗਰ ਕੌਂਸਲ ਦੇ ਵਿੱਚੋਂ ਜੋ ਪਰਮਿਸ਼ਨ ਮਿਲਦੀ ਆ ਉਹਦੀ, ਚਾਹੇ ਕੋਈ ਫਾਇਰ ਬ੍ਰਿਗੇਡ ਦੀ ਐਨਓਸੀ ਨਗਰ ਕੌਂਸਲ ਚੋਂ ਮਿਲਦੀ ਆ ਉਹਦੀ, ਤਾਂ ਨਗਰ ਕੌਂਸਲ ਦੇ ਨਾਲ ਸੰਬੰਧਿਤ ਜਿਹੜੇ ਵੀ ਸਾਡੇ ਸ਼ਹਿਰ ਨਿਵਾਸੀਆਂ ਦੇ ਕੰਮ ਹੋਣਗੇ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ ਇਹ ਸਾਡੀ ਟੀਮ ਕਰੂਗੀ। ਇਹ ਸਾਡਾ ਸ਼ਹਿਰ ਵਾਸਤੇ ਮੇਨ ਕੰਮ ਹੋਣਾ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤੁਸੀਂ ਇੰਨਾ ਟਾਈਮ ਸਾਡੇ ਲਈ ਵੇਟ ਵੀ ਕੀਤਾ, ਸਾਡੇ ਲਈ ਟਾਈਮ ਵੀ ਕੱਢਿਆ। ਫਿਰ ਉਸ ਤੋਂ ਬਾਅਦ ਮੈਂ ਆਮ ਆਦਮੀ ਪਾਰਟੀ ਦੇ ਮੈਂਬਰ ਪ੍ਰਧਾਨ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਅਮਨਦੀਪ ਅਰੋੜਾ, ਕੱਕੜ, ਬੈਂਸ ਸਾਹਿਬ ਤੇ ਐਮਐਲਏ ਸਾਹਿਬ, ਰਿਸਪੈਕਟਡ ਸਾਡੇ ਐਮਐਲਏ ਸਾਹਿਬ ਤੇ ਮੇਰੇ ਸਾਰੇ ਜਿਹੜੇ ਐਮਸੀ ਭੈਣ ਭਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਨਾ ਬੋਲਦੇ ਹੋਏ, ਨਾ ਮੈਨੂੰ ਜ਼ਿਆਦਾ ਬੋਲਣਾ ਆਣਾ ਹੈ ਤੇ ਬਸ ਮੈਂ ਇਹ ਕਹੂੰਗੀ ਕਿ ਮੈਂ ਤੁਹਾਡੇ ਸਾਰੇ ਭੈਣ ਭਾਈਆਂ ਦੀ ਹੈਲਪ ਦੇ ਨਾਲ ਆਪਣੇ ਸ਼ਹਿਰ ਦਾ ਵਿਕਾਸ ਕਰੂੰਗੀ। ਜਿੱਥੋਂ ਤੱਕ ਹੋ ਸਕਿਆ ਮੈਂ ਪੂਰੀ ਇਮਾਨਦਾਰੀ ਤੇ ਵਫਾਦਾਰੀ ਨਾਲ ਤੁਹਾਡੇ ਸਾਰਿਆਂ ਦੇ ਨਾਲ।
ਇਸ ਮੌਕੇ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਸੋਨੀਆ ਰਾਣੀ ਗੁਪਤਾ ਦਾ ਨਾਮ ਵਿਚਾਰ ਅਧੀਨ ਲਿਆਂਦਾ ਗਿਆ ਤੇ 15 ਐਮਸੀਆਂ ਦੇ ਨਾਲ ਨਾਲ 16ਵੇਂ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਸਹਿਮਤੀ ਦੇ ਨਾਲ, ਯਾਨੀ ਕਿ ਸਰਬਸੰਮਤੀ ਦੇ ਨਾਲ ਸੋਨੀਆ ਰਾਣੀ ਗੁਪਤਾ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਦੇ ਨਾਲ ਨਾਲ ਮੀਤ ਪ੍ਰਧਾਨ ਦੇ ਤੌਰ ਤੇ ਰਣਜੀਤ ਸਿੰਘ ਬਰਾੜ ਟੀਟੂ ਦਾ ਨਾਮ ਵਿਚਾਰ ਅਧੀਨ ਲਿਆਂਦਾ ਗਿਆ, ਜਿਸ ਨੂੰ ਚੋਣ ਉਪਰੰਤ ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਬੇਅੰਤ ਸਿੰਘ ਸਿੱਧੂ ਦੇ ਅਗਵਾਈ ਦੇ ਵਿੱਚ ਨਿਯੁਕਤ ਕਰ ਦਿੱਤਾ ਗਿਆ। ਅੱਜ ਤੋਂ ਨਗਰ ਕੌਂਸਲ ਬਾਘਾਪੁਰਾਣਾ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਨਿਯੁਕਤੀ ਹੋ ਗਈ। ਸ਼ਹਿਰੀ ਨਾਗਰਿਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ। ਢੋਲ ਢਮੱਕਿਆਂ ਤੇ ਜਿਹੜਾ ਹੈਗਾ ਉਹਨਾਂ ਦੇ ਸਵਾਗਤ ਦੇ ਵਿੱਚ ਹਾਰ ਪਾਏ ਗਏ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਨੇ ਜਿੱਥੇ ਸ਼ਹਿਰ ਦੇ ਵਿਕਾਸ ਦੀਆਂ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਪ੍ਰੈਸ ਦੇ ਨਾਲ ਨਾਲ, ਉੱਥੇ ਨਾਲ ਦੀ ਨਾਲ ਰਣਜੀਤ ਸਿੰਘ ਟੀਟੂ ਤੇ ਸੋਨੀਆ ਰਾਣੀ ਗੁਪਤਾ ਵੱਲੋਂ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ। ਮੈਂ ਜਗਮੀਤ ਸਿੰਘ ਬਿਰਦੀ ਦੇ ਨਾਲ ਨਿਰਮਲ ਸਿੰਘ ਕਲਿਆਣ।